ਹੁਣ ਮੈਂ ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ, ਅਦਬ ਦੇ ਨਾਲ ਭਾਈ ਸਾਹਿਬ Bhai Gurcharn Singh ji ਐਨ ਬੜੇ ਤਰੀਕੇ ਨਾਲ ਕਥਾ ਕਰਦੇ ਆ, ਸਿੱਧੇ ਸਾਦੇ ਬੋਲ ਹੁੰਦੇ ਆ ਜਿਹੜੇ ਸਿੱਧੇ ਸੰਗਤ ਦੇ ਦਿਲ ਨੂੰ ਟੁੰਬਦੇ ਆ। ਉਹ ਤੁਹਾਡੇ ਨਾਲ 9:10 ਤੱਕ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣਗੇ। ਅਗਲਾ ਸਮਾਂ ਇਸੇ ਤਰ੍ਹਾਂ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਵਾਂਗੇ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਪਿਆਰ ਨਾਲ ਆਖੋ ਧੰਨ ਬਾਬਾ, ਫਿਰ ਆਖੋ ਜੀ ਧੰਨ ਬਾਬਾ। ਪਰਮ ਸਨਮਾਨਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣੀ ਸਾਧ ਸੰਗਤ ਜੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰ ਦੀ ਪਵਿੱਤਰ ਗੋਦ ਜੁੜ ਬੈਠੇ ਹੋ। ਆਓ ਜਿੰਨਾ ਕੁ ਸਮਾਂ ਗੁਰਮੁਖਾਂ ਵੱਲੋਂ ਹੁਕਮ ਹੋਇਆ ਹੈ, ਸਤਿਗੁਰੂ ਤਰਸ ਕਰਕੇ, ਰਹਿਮਤ ਕਰਕੇ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ ਸਤਿਗੁਰੂ ਜੀ। ਆਓ ਜਿੰਨੇ ਬੈਠੇ ਹੋ ਸਤਿਗੁਰ ਦੇ ਅਦਬ ਸਤਿਕਾਰ ਦੇ ਵਿੱਚ ਦੋਵੇਂ ਹੱਥ ਜੋੜ ਲਓ। ਸਤਿਗੁਰੂ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਵੀ ਬੜੇ ਪਿਆਰ ਦੇ ਗੁਰਮੁਖ ਲਿਖਦਾ ਹੈ, ਕਹਿੰਦਾ ਅਧਿਆਤਮਕ ਪੱਖ ਤੋਂ ਜਿਹੜੇ ਉੱਚੇ ਨੇ ਨਾ, ਉਹਨਾਂ ਦੇ ਕੋਲ ਬੈਠਿਆ ਕਰੋ। ਹੁਣ ਗੱਲ ਧਿਆਨ ਦਿਓ ਗੁਰਮੁਖ, ਸੁਣਿਓ। ਗੁਣਾਂ ਦੇ ਪੱਖ ਤੋਂ ਜਿਹੜੇ ਉੱਚੇ ਨੇ, ਵੱਡੇ ਨੇ, ਉਹਨਾਂ ਦਾ ਸੰਗ ਕਰਿਆ ਕਰੋ, ਉਹਨਾਂ ਦੇ ਕੋਲ ਬੈਠਿਆ ਕਰੋ। ਉਹ ਕਵੀ ਕੀ ਲਿਖਦਾ, ਕਹਿੰਦੇ ਬੈਠੀਏ ਸੰਗ ਵੱਡਨ ਕੇ ਹੋਤ ਵੱਡਨ ਸਿਉ ਮੇਲ। ਕਹਿੰਦੇ ਵੱਡਿਆਂ ਦੇ ਕੋਲ ਬਹੀਏ ਤੇ ਵੱਡਿਆਂ ਨਾਲ ਮੇਲ ਹੁੰਦਾ ਹੈ। ਬੈਠੀਏ ਸੰਗ ਵੱਡਨ ਕੇ ਹੋਤ ਬੜਤ ਹੈ ਮੇਲ, ਸਭੀ ਜਾਣਤ ਕਿ ਬੜਤ ਹੈ ਬਿਰਖ ਬਰਾਬਰ ਬੇਲ। ਕਹਿੰਦੇ ਸਾਰੇ ਜਾਣਦੇ ਨੇ ਜਿੱਡਾ ਵੱਡਾ ਦਰਖਤ ਹੋਵੇਗਾ ਓਡੀ ਵੱਡੀ ਵੇਲ ਹੋ ਜਾਵੇਗੀ। ਕਿਉਂ? ਦਰਖਤ ਵੱਡਾ ਤਾਂ ਵੇਲ ਵੀ ਵੱਡੀ ਓਡੀ ਹੋ ਜਾਂਦੀ ਹੈ। ਇਸ ਕਰਕੇ ਅਧਿਆਤਮਿਕ ਪੱਖ ਤੋਂ ਜਿਹੜੇ ਉੱਚੇ ਨੇ, ਜੋ ਪਰਮਾਰਥ ਦੇ ਪੰਧੀ ਨੇ, ਗੁਣਾਂ ਵਾਲੇ ਨੇ, ਉਹਨਾਂ ਦੀ ਸੰਗਤ ਕਰੋਗੇ ਤਾਂ ਤੁਸੀਂ ਵੀ ਗੁਣਾਂ ਵਾਲੇ ਬਣ ਜਾਓਗੇ। ਸਭੀ ਜਾਣਤ ਕਿ ਬੜਤ ਹੈ ਬਿਰਖ ਬਰਾਬਰ ਬੇਲ। ਤੁਸੀਂ ਕਹੋਗੇ ਮਿੱਟੀ ਵੀ ਸੰਗਤ ਦਾ ਅਸਰ ਕਬੂਲਦੀ ਹੈ। ਹਾਂ ਭਾਗਾਂ ਵਾਲਿਓ, ਮਿੱਟੀ ਵੀ ਸੰਗਤ ਦਾ ਅਸਰ ਕਬੂਲਦੀ ਜੇ। ਇੱਕ ਨਾਮ ਸੁਣਿਆ ਗੁਰਮੁਖੋ, ਈਰਾਨ ਦੇ ਬੜੇ ਵੱਡੇ ਲਿਖਾਰੀ ਹੋਏ, ਈਰਾਨ ਦੇ ਬਹੁਤ ਵੱਡੇ ਲਿਖਾਰੀ ਹੋਏ ਨੇ ਸ਼ੇਖ ਸਾਦੀ।
ਇਹ ਉਹਨਾਂ ਦਾ ਬਚਨ ਹੈ। ਉਹ ਕਿਹਾ ਕਰਦੇ ਸਨ, ਕਹਿੰਦੇ ਜੇ ਚਾਹੁੰਦੇ ਹੋ ਨਾ ਦਿਨ ਦੇ ਸਮੇਂ ਅਸੀਂ ਬਾਦਸ਼ਾਹ ਬਣ ਜਾਈਏ, ਜੇ ਚਾਹੁੰਦੇ ਹੋ ਦਿਨੇ ਅਸੀਂ ਰਾਜਿਆਂ ਵਾਲੀ ਜ਼ਿੰਦਗੀ ਬਤੀਤ ਕਰੀਏ, ਦਿਨੇ ਅਸੀਂ ਰਾਜਿਆਂ ਵਾਂਗੂ ਰਹੀਏ, ਤੇ ਸ਼ੇਖ ਸ਼ਾਹ ਦੀ ਹੁਣ ਧਿਆਨ ਦਿਓ, ਪਤਾ ਕੀ ਕਹਿੰਦੇ ਸਨ? ਕਹਿੰਦੇ ਸੰਸਾਰ ਦੇ ਲੋਕੋ, ਹੇ ਦੁਨੀਆ ਵਾਲਿਓ, ਜੇ ਚਾਹੁੰਦੇ ਹੋ ਦਿਨੇ ਅਸੀਂ ਬਾਦਸ਼ਾਹ ਬਣ ਜਾਈਏ, ਦਿਨੇ ਰਾਜਿਆਂ ਵਾਂਗੂ ਜ਼ਿੰਦਗੀ ਬਤੀਤ ਕਰੀਏ, ਤੇ ਪਿਛਲ ਰਾਤ ਉਸ ਦਾਤੇ ਦੇ ਅੱਗੇ ਮੰਗਤੇ ਬਣ ਜਾਓ, ਉਸ ਦਾਤੇ ਦੇ ਭਿਖਾਰੀ ਬਣ ਜਾਓ। ਜੇ ਪਿਛਲ ਰਾਤ ਤੁਸੀਂ ਮੰਗਤੇ ਬਣ ਜਾਓਗੇ ਦਾਤੇ ਦੇ, ਉਸ ਮੌਲਾ ਦੇ, ਉਸ ਅਕਾਲ ਪੁਰਖ ਦੇ, ਤੇ ਉਹ ਦਾਤਾ ਤੁਹਾਨੂੰ ਦਿਨੇ ਬਾਦਸ਼ਾਹ ਬਣਾ ਦੇਗਾ, ਬਾਦਸ਼ਾਹ। ਇਹ ਸ਼ੇਖ ਸ਼ਾਹ ਜੀ ਦਾ ਬਚਨ ਹੈ ਗੁਰਮੁਖੋ। ਬਾਅਦ ਚ ਕਈ ਮਹਾਂਪੁਰਖਾਂ ਨੇ ਸੁਣਾਇਆ ਬਚਨ। ਉਹ ਸ਼ੇਖ ਸ਼ਾਹ ਦੀ ਇੱਕ ਦਿਨ ਅੰਮ੍ਰਿਤ ਵੇਲੇ ਦਾ ਸਮਾਂ ਹੈ, ਆਪਣੇ ਇੱਕ ਮਿੱਤਰ ਨੂੰ ਆਖਣਗੇ, ਉਹ ਮਿੱਤਰਾ ਮੈਨੂੰ ਮਿੱਟੀ ਦੇ, ਮੈਂ ਹੱਥ ਸਾਫ਼ ਕਰਨੇ ਨੇ। ਹੁਣ ਕਈ ਬਜ਼ੁਰਗ ਬੈਠੇ, ਇਹਨਾਂ ਨੂੰ ਪਤਾ, ਪਹਿਲਾਂ ਲੋਕ ਮਿੱਟੀ ਨਾਲ ਜਾਂ ਰੇਤਾ ਨਾਲ ਹੱਥ ਸਾਫ਼ ਕਰਦੇ ਸਨ, ਬਰਤਨ ਵੀ। ਸ਼ੇਖ ਸ਼ਾਹ ਦੀ ਆਪਣੇ ਮਿੱਤਰ ਨੂੰ ਕੀ ਆਖਣ ਲੱਗੇ? ਉਹ ਮਿੱਤਰਾ ਮੈਨੂੰ ਮਿੱਟੀ ਦੇ, ਮੈਂ ਹੱਥ ਸਾਫ਼ ਕਰਨੇ ਨੇ, ਅਜੇ ਹਨੇਰਾ ਹੈ। ਉਹ ਮਿੱਤਰ ਨੇ ਜ਼ਮੀਨ ਤੋਂ ਫੜ ਕੇ ਮਿੱਟੀ ਦਿੱਤੀ। ਜਦੋਂ ਹੱਥਾਂ ਨੂੰ ਮਲੀ ਤਾਂ ਮਿੱਟੀ 'ਚੋਂ ਸੁਗੰਧੀ ਆਵੇ, ਮਿੱਟੀ 'ਚੋਂ ਖੁਸ਼ਬੂ ਆਵੇ। ਹੁਣ ਸ਼ੇਖ ਸ਼ਾਹ ਦੀ ਸੋਚਦੇ ਨੇ, ਕਹਿੰਦੇ ਸ਼ਾਇਦ ਮੇਰੇ ਮਿੱਤਰ ਨੂੰ ਭੁਲੇਖਾ ਲੱਗ ਗਿਆ, ਮੈਂ ਇਹਦੇ ਕੋਲੋਂ ਮਿੱਟੀ ਮੰਗੀ ਸੀ, ਸ਼ਾਇਦ ਮੇਰੇ ਮਿੱਤਰ ਨੂੰ ਭੁਲੇਖਾ ਲੱਗ ਗਿਆ, ਮੈਂ ਇਹਦੇ ਕੋਲੋਂ ਮਿੱਟੀ ਮੰਗੀ ਸੀ, ਇਹਨੇ ਮੈਨੂੰ ਅੰਬਰ ਜਾਂ ਕਸਤੂਰੀ ਦੇ ਦਿੱਤੀ ਹੈ। ਮੈਂ ਤਾਂ ਇਹਦੇ ਕੋਲੋਂ ਮਿੱਟੀ ਮੰਗੀ ਸੀ, ਇਹਨੂੰ ਭੁਲੇਖਾ ਲੱਗ ਗਿਆ, ਇਹਨੇ ਅੰਬਰ ਜਾਂ ਮੈਨੂੰ ਕਸਤੂਰੀ ਦੇ ਦਿੱਤੀ ਹੈ। ਉਹ ਆਖਣਗੇ, ਉਹ ਮਿੱਤਰਾ ਮੈਂ ਤੇਰੇ ਕੋਲੋਂ ਮਿੱਟੀ ਮੰਗੀ ਸੀ, ਤੈਨੂੰ ਭੁਲੇਖਾ ਲੱਗ ਗਿਆ, ਤੂੰ ਅੰਬਰ ਦਾ ਮੈਨੂੰ ਕਸਤੂਰੀ ਦੇ ਦਿੱਤੀ ਹੈ। ਉਹ ਕਹਿੰਦਾ ਨਹੀਂ ਜੀ, ਮੈਂ ਮਿੱਟੀ ਦਿੱਤੀ ਤੁਹਾਨੂੰ। ਸ਼ੇਖ ਸ਼ਾਹ ਜੀ ਕਹਿੰਦੇ ਧਿਆਨ ਨਾਲ ਵੇਖ। ਕਹਿੰਦਾ ਜੀ ਆਹ ਜ਼ਮੀਨ ਤੋਂ ਮਿੱਟੀ ਲੈ ਕੇ ਦਿੱਤੀ ਤੁਹਾਨੂੰ ਮੈਂ। ਹੁਣ ਸ਼ੇਖ ਸ਼ਾਹ ਜੀ ਅੱਗੇ ਹੁੰਦੇ ਨੇ, ਵੇਖਦੇ ਨੇ ਸੱਚਮੁੱਚ ਮਿੱਟੀ ਹੈ। ਹੁਣ ਲਿਖਾਰੀ ਸਨ, ਕਵੀ ਸਨ, ਮਿੱਟੀ ਨੂੰ ਪੁੱਛਦੇ ਨੇ, ਕਹਿੰਦੇ ਹੇ ਖਾਕ, ਹੈ ਤੂੰ ਨਾ ਚੀਜ਼ ਮਿੱਟੀ, ਲੋਕਾਂ ਦੇ ਪੈਰਾਂ ਥੱਲੇ ਰਹਿਣ ਵਾਲੀ, ਪਰ ਤੇਰੇ ਵਿੱਚ ਐਡੀ ਖੁਸ਼ਬੂ ਕਿਉਂ ਆ ਰਹੀ ਹੈ? ਤੂੰ ਇੰਨੀ ਸੁਗੰਧਿਤ ਕਿਵੇਂ ਹੋ ਗਈ? ਅੱਗੋਂ ਫਿਰ ਮਿੱਟੀ ਜਵਾਬ ਦਿੰਦੀ, ਪਤਾ ਕੀ ਕਹਿੰਦੀ? ਸ਼ੇਖ ਜੀ, ਹੈ ਤੇ ਮੈਂ ਨਾ ਚੀਜ਼ ਮਿੱਟੀ, ਪਰ ਮੈਨੂੰ ਕੁਝ ਸਮੇਂ ਤੋਂ ਖੁਸ਼ਬੂਦਾਰ ਫੁੱਲਾਂ ਦੀ ਸੰਗਤ ਹੋ ਗਈ।
ਸ਼ੇਖ ਜੀ, ਹੈ ਤੇ ਮੈਂ ਨਾਚੀਜ਼ ਮਿੱਟੀ, ਮੈਨੂੰ ਕੁਝ ਸਮੇਂ ਤੋਂ ਖੁਸ਼ਬੂਦਾਰ ਫੁੱਲਾਂ ਦੀ ਸੰਗਤ ਹੋ ਗਈ, ਉਹਨਾਂ ਦੀ ਸੰਗਤ ਸਦਕੇ ਮੇਰੇ ਵਿੱਚੋਂ ਵੀ ਖੁਸ਼ਬੂ ਆਉਣੀ ਸ਼ੁਰੂ ਹੋ ਗਈ, ਨਹੀਂ ਤਾਂ ਹੈ ਤੇ ਮੈਂ ਨਾਚੀਜ਼ ਮਿੱਟੀ। ਵੇਖੋ ਭਾਗਾਂ ਵਾਲਿਓ, ਫਿਰ ਸ਼ੇਖ ਸ਼ਾਹ ਜੀ ਲਿਖਦੇ ਨੇ, ਕਹਿੰਦੇ ਉਸ ਦਿਨ ਮੈਨੂੰ ਪਤਾ ਲੱਗਾ ਚੰਗੀ ਸੰਗਤ ਦਾ ਅਸਰ ਮਿੱਟੀ ਵੀ ਕਬੂਲਦੀ ਹੈ। ਓ ਸੰਸਾਰ ਦੇ ਲੋਕੋ, ਚੰਗੀ ਸੰਗਤ ਕਰਿਆ ਕਰੋ, ਭਲੇ ਪੁਰਸ਼ਾਂ ਦੀ ਸੰਗਤ ਕਰਿਆ ਕਰੋ, ਭਲੇ ਪੁਰਸ਼ਾਂ ਦੀ।